ਜੀ, ਜੇ ਮੈਂ ਪੰਜਾਬ ਦਾ ਮੁੱਖ ਮੰਤਰੀ ਬਣਦਾ ਨਾ, ਤਾਂ ਮੈਂ ਇੱਕ ਕੰਮ ਕਰਕੇ ਨਾ ਸਾਰੇ ਜਿੰਨੇ ਵੀ ਮਹਿਕਮੇ ਆ ਪੰਜਾਬ ਵਿੱਚ, ਸਰਕਾਰੀ ਆ ਜਾਂ ਪ੍ਰਾਈਵੇਟ ਹੈ, ਆਮ ਦੁਕਾਨਦਾਰ ਹੈ ਜਾਂ ਫਿਰ ਕੋਈ ਤੁਸੀਂ ਲਾ ਲਓ ਠੇਕੇਦਾਰ ਹੈ, ਸਾਰੇ ਬੰਦੇ ਨਾ ਉਹ ਇੱਕ ਕੰਮ ਕਰਨ ਨਾਲ ਹੀ ਆ ਆਪਣੇ ਸਾਰੇ ਕੰਮ ਕੀ ਆ ਉਹ ਸਹੀ ਕਰਨਗੇ, ਜਿੰਨੇ ਵੀ ਅਧਿਕਾਰੀ ਆ। ਤਾਂ ਉਹ ਕਿਹੜਾ ਆਈਡੀਆ ਤੇ ਕਿਹੜਾ ਉਹ ਕੰਮ ਹੈ ਜਿਹਦੇ ਨਾਲ ਕੀ ਹੈ ਸਾਰੇ ਬੰਦੇ ਆ ਇੱਕ ਵਾਰੀ 'ਚ ਹੀ ਜਿਹੜਾ ਆਪਦਾ ਕੰਮ ਹੈ ਸਹੀ ਕਰਨ ਲੱਗ ਜਾਣਗੇ? ਚਾਹੇ ਉਹ ਟੀਚਰ ਲਾ ਲਓ, ਪੁਲਿਸ ਵਾਲੇ ਲਾ ਲਓ ਜਾਂ ਹੋਰ ਵੀ ਕਿੰਨੇ ਆ, ਡਾਕਟਰ ਹੈ, ਕਿੰਨੇ ਵੀ ਜਿੰਨੇ ਵੀ ਮਹਿਕਮੇ ਆ, ਪਾਣੀ ਵਾਲੇ ਆ ਜਾਂ ਜਿੰਨੇ ਵੀ ਲਾ ਲਓ, ਤਾਂ ਜਿੱਥੇ ਬਹੁਤ ਸਾਰੇ ਰਿਸ਼ਵਤ ਲੈਂਦੇ ਆ ਜਾਂ ਫਿਰ ਲੋਕਾਂ ਨਾਲ ਕੀ ਆ ਬਦਸਲੂਕੀ ਕਰਦੇ ਆ, ਤਾਂ ਇਹ ਸਾਰੇ ਕੰਮ ਕੀ ਆ ਉਹ ਕਰਨੇ ਛੱਡ ਦੇਣਗੇ ਜੇ ਇਹ ਇੱਕ ਕੰਮ ਕਰ ਲਿਆ ਜਾਵੇ। ਤਾਂ ਉਹ ਕਿਹੜਾ ਕੰਮ ਹੈ? ਤਾਂ ਮੈਂ ਜਿਹੜਾ ਸੋਚਿਆ ਕਿ ਹੋ ਸਕਦਾ ਹੈ ਆਲਰੇਡੀ ਪੰਜਾਬ ਵਿੱਚ ਇਹ ਚੀਜ਼ ਕੰਮ ਕਰ ਰਹੀ ਹੋਵੇ, ਪਰ ਓਨੇ ਤਰੀਕੇ ਨਾਲ ਨਹੀਂ ਕਰ ਰਹੀ, ਨਹੀਂ ਤਾਂ ਪੰਜਾਬ ਵਿੱਚ ਕੀ ਆ ਸੁਧਾਰ ਹੋ ਜਾਣਾ ਚਾਹੀਦਾ ਸੀਗਾ। ਤਾਂ ਕਿਹੜਾ ਇਹ ਆਈਡੀਆ ਹੈ? ਤਾਂ ਮੈਂ ਇਹ ਸੋਚਿਆ ਕਿ 1500 ਤੋਂ 2000 ਜਿਹੜਾ ਅਫਸਰ ਜਾਂ ਲਾ ਲਓ ਤੁਸੀਂ ਅਧਿਕਾਰੀ, ਇਦਾਂ ਦੇ ਮਤਲਬ ਇੱਕ ਅਲੱਗ ਹੀ ਡਿਪਾਰਟਮੈਂਟ ਹੋਣਾ ਚਾਹੀਦਾ ਜਿੱਥੇ ਕੀ ਆ 1500 ਤੋਂ 2000 ਜਿਹੜੇ ਬੰਦੇ ਭਰਤੀ ਕੀਤੇ ਹੋਣ, ਪਰ ਉਹ ਬੰਦੇ ਜਿਹੜੇ ਭਰਤੀ ਕੀਤੇ ਹੋਣ ਉਹ ਆਮ ਮੁਲਾਜ਼ਮਾਂ ਵਰਗੇ ਨਾ ਹੋਣ। ਪਹਿਲੀ ਗੱਲ ਤਾਂ ਉਹਨਾਂ ਨੂੰ ਇਦਾਂ ਦੀ ਟ੍ਰੇਨਿੰਗ ਦਿੱਤੀ ਜਾਵੇ ਕਿ ਉਹਨਾਂ ਨੂੰ ਇਹ ਕਿਹਾ ਜਾਵੇ ਕਿ ਤੁਸੀਂ ਅਧਿਕਾਰੀ ਹੈ ਹੀ ਨਹੀਂ, ਤੁਸੀਂ ਮੁਲਾਜ਼ਮ ਹੈ ਜਿਹੜੇ ਉਹ ਹੈ ਹੀ ਨਹੀਂ। ਉਹ 1500 ਤੋਂ 2000 ਦੇ ਬੰਦੇ ਆ ਜਿਹੜੇ, ਮਤਲਬ 1500, 2000 ਬੰਦੇ ਆ ਜਿਹੜੇ, ਉਹ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਆ, ਉਹ ਕਲਾਕਾਰ ਬੰਦੇ ਹੋਣੇ ਚਾਹੀਦੇ ਆ। ਉਹਨਾਂ ਵਿੱਚ ਕੀ ਆ ਕੁਝ ਲੜਕੀਆਂ ਵੀ ਹੋਣੀਆਂ ਚਾਹੀਦੀਆਂ, ਕੁਝ ਮੁੰਡੇ ਹੋਣੇ ਚਾਹੀਦੇ ਆ, ਕੁਝ ਬਜ਼ੁਰਗ ਹੋਣੇ ਚਾਹੀਦੇ ਆ ਤੇ ਕੁਝ ਕੀ ਆ ਔਰਤਾਂ ਜਿਹੜੀਆਂ ਬੁੱਢੀਆਂ ਹੋਣੀਆਂ ਚਾਹੀਦੀਆਂ, ਤਾਂ ਕੁਝ ਬੱਚੇ ਵੀ ਹੋਣੇ ਚਾਹੀਦੇ ਆ। ਤਾਂ ਉਹਨਾਂ ਦਾ ਕੰਮ ਕੀ ਹੋਣਾ ਚਾਹੀਦਾ? ਉਹਨਾਂ ਦਾ ਕੰਮ ਸਿਰਫ ਇਹ ਹੋਣਾ ਚਾਹੀਦਾ, ਉਹਨਾਂ ਨੇ ਕੀ ਆ ਪ੍ਰੂਫ ਇਕੱਠੇ ਕਰਨੇ ਆ, ਕਿਹੜਾ ਮੁਲਾਜ਼ਮ ਹੈ ਉਹ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਿਹਾ। ਤਾਂ ਉਹਦਾ ਮਤਲਬ ਕੀ ਆ, ਉਹਨਾਂ ਨੇ ਕੀ ਇੱਕ ਆਮ ਜਿਹੜੇ ਕੱਪੜਿਆਂ ਵਿੱਚ ਜਾਣਾ, ਕਿਸੇ ਨੇ ਦਿਹਾੜੀਦਾਰ ਦੇ ਤੌਰ ਤੇ ਜਾਣਾ, ਤਾਂ ਹਰ ਇੱਕ ਦੁਕਾਨ ਤੇ ਜਾ ਕੇ ਕੀ ਆ ਉਹਨਾਂ ਨੇ ਮਤਲਬ ਉੱਥੋਂ ਦੀ ਸਰਵਿਸ ਦੇਖਣੀ ਆ, ਕੋਈ ਗਲਤ ਕੰਮ ਤਾਂ ਨਹੀਂ ਕਰ ਰਿਹਾ, ਕੋਈ ਪੁਲਿਸ ਵਾਲਾ ਜਾਂ ਉਹਨਾਂ ਕੋਲ ਆਪਣੀ ਥਾਣੇ ਰਿਪੋਰਟ ਲਿਖਾਉਣ ਜਾ ਵੜਨੀ ਆ, ਕਿਸ ਤਰੀਕੇ ਨਾਲ ਕੀ ਉਹ ਬਿਹੇਵ ਕਰਦੇ ਆ, ਕੋਈ ਰਿਸ਼ਵਤ ਤਾਂ ਨਹੀਂ ਮੰਗ ਰਿਹਾ। ਤਾਂ ਡਿਜੀਟਲ ਉਹਨਾਂ ਦੇ ਸਾਰੇ ਜਿਹੜੇ ਪ੍ਰੂਫ ਹੈ ਜਾਂ ਸਬੂਤ ਆ ਉਹਨਾਂ ਦੇ ਖਿਲਾਫ ਹੈ ਜਿਹੜੇ, ਤਾਂ ਉਹ ਇਕੱਠੇ ਕਰਕੇ ਕੀ ਆ ਕੁਝ ਬੰਦਿਆਂ ਤੇ ਕੀ ਆ ਕਾਰਵਾਈ ਜਿਹੜੀ ਸਖਤ ਕੀਤੀ ਜਾਵੇ। ਤਾਂ ਇਹਦੇ ਨਾਲ ਕੀ ਅਸਰ ਹੋਣਾ? ਜਿੰਨੇ ਵੀ ਮੁਲਾਜ਼ਮ ਹੋਣਗੇ ਸਰਕਾਰੀ ਜਾਂ ਪ੍ਰਾਈਵੇਟ, ਕੋਈ ਵੀ ਜਿਹੜਾ ਬੰਦਾ ਗਲਤ ਕੰਮ ਕਰ ਰਿਹਾ ਹੋਊਗਾ ਤਾਂ ਉਹਨੂੰ ਇਹੀ ਲੱਗਣਾ ਹੈ, ਕੋਈ ਵੀ ਉਹਨਾਂ ਕੋਲ ਨਾਰਮਲ ਬੰਦਾ ਆ ਜੇ, ਉਹਨਾਂ ਦੇ ਮਨ 'ਚ ਇਹੀ ਡਰ ਹੋਣਾ ਹੈ ਕਿਤੇ ਇਹ ਬੰਦਾ ਉਸੇ ਮਹਿਕਮੇ ਦਾ ਤਾਂ ਨਹੀਂ ਜਿਹੜਾ ਬੰਦਾ ਮਤਲਬ ਜਿਹੜੇ ਇਦਾਂ ਛਾਣਬੀਣ ਕਰਦੇ ਆ। ਤਾਂ ਆਮ ਬੰਦਿਆਂ ਵਿੱਚ ਵੀ ਕੀ ਆ ਉਹਨਾਂ ਦਾ ਖੌਫ ਜਿਹੜਾ ਮਤਲਬ ਦਿਖਣਾ ਹੈ, ਜਿਹੜਾ ਆਮ ਲੋਕਾਂ ਦੇ ਵਿੱਚ ਹਰ ਇੱਕ ਬੰਦੇ ਦੀ ਰਿਸਪੈਕਟ ਕਰਨਗੇ ਕਿ ਇਹ ਕਿਤੇ ਕੋਈ ਸਰਕਾਰੀ ਮੁਲਾਜ਼ਮ ਤਾਂ ਨਹੀਂ ਜਿਹੜਾ ਸਾਨੂੰ ਮਤਲਬ ਕੋਈ ਪਰਖਣ ਆਇਆ, ਸਾਡੇ ਲਈ ਸਬੂਤ ਇਕੱਠੇ ਕਰਨ ਆਇਆ। ਤੇ ਇਹਦੇ ਨਾਲ ਕੀ ਆ, ਸਾਰੇ ਦੇ ਸਾਰੇ ਮਹਿਕਮੇ ਸੈੱਟ ਹੋ ਜਾਣੇ ਆ। ਤਾਂ ਇਹੀ ਕਿ ਮੈਂ ਜੇ ਪੰਜਾਬ ਵਿੱਚ ਮੁੱਖ ਮੰਤਰੀ ਬਣਦਾ ਤਾਂ ਮੈਂ ਇਹ ਡਿਪਾਰਟਮੈਂਟ ਹੈ ਜਿਹੜਾ ਜ਼ਰੂਰ ਬਣਾਊਂਗਾ, ਜਿਹਦੇ ਵਿੱਚ ਕੀ ਹੈ ਕੁਝ ਕਲਾਕਾਰ ਮੈਂ ਨਿਯੁਕਤ ਕਰਨੇ ਆ, ਸਿਰਫ ਇਸੇ ਲਈ ਕਿ ਉਹਨਾਂ ਨੇ ਕੁਝ ਨਹੀਂ ਕਰਨਾ, ਸਿਰਫ ਉਹਨਾਂ ਨੇ ਕੀ ਆ ਸਬੂਤ ਇਕੱਠੇ ਕਰਨੇ ਆ ਤੇ ਉਹ ਸਬੂਤ ਲਿਆ ਕੇ ਕੀ ਆ ਕਿਸੇ ਡਿਪਾਰਟਮੈਂਟ ਨੂੰ ਦੇ ਦੇਣੇ ਆ ਕਿ ਆਹ ਦੇਖੋ ਇਹ ਬੰਦੇ ਇਹ ਕਰ ਰਹੇ ਆ, ਤੇ ਬਸ ਉਹਨਾਂ ਦਾ ਕੰਮ ਹੈ ਅਗਲੇ ਨੈਕਸਟ ਮਿਸ਼ਨ ਤੇ ਚਲਿਆ ਜਾਣਾ। ਤਾਂ ਇਹ ਆਈਡੀਆ ਹੋ ਸਕਦਾ ਪੰਜਾਬ ਵਿੱਚ ਆਲਰੇਡੀ ਕੰਮ ਕਰ ਰਿਹਾ ਹੋਵੇ, ਪਰ ਜੇ ਕੰਮ ਕਰ ਰਿਹਾ ਹੈ ਤਾਂ ਮਤਲਬ ਉਸ ਨੂੰ ਚੰਗੇ ਤਰੀਕੇ ਨਾਲ ਕੀ ਆ ਉਹ ਮਤਲਬ ਉਸ ਜਿਹੜੇ ਡਿਪਾਰਟਮੈਂਟ ਦੇ ਲੋਕ ਨੇ ਉਹ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਹੇ। ਤਾਂ ਜੇ ਮਤਲਬ ਇੱਕ ਪ੍ਰੋਪਰ ਟੀਮ ਵਰਕ ਕੀਤਾ ਜਾਵੇ ਤਾਂ ਇਦਾਂ ਨਾ ਪੰਜਾਬ 'ਚ ਕੁਝ ਮਹੀਨਿਆਂ ਦੇ ਵਿੱਚ ਹੀ ਆ ਜਿਹੜਾ ਬਹੁਤ ਵਧੀਆ ਜਿਹੜਾ ਸੁਧਾਰ ਹੋ ਸਕਦਾ।